ਸ਼ੌਕਿੰਗ ਤਾਂ ਜ਼ਰੂਰ ਹੈ ਸਾਨੂੰ ਵੀ ਲੱਗਦਾ ਹੈ ਸਾਰੇ ਇਹ ਮਹਿਸੂਸ ਕੀਤੇ ਆ ਵੀ ਸਾਡੇ ਨਾਲ ਕੋਈ ਧੋਖਾ ਹੋ ਗਿਆ ਠੱਗੇ ਠੱਗੇ ਜੇ ਮਹਿਸੂਸ ਕਰਦੇ ਆ ਕਿਉਂਕਿ ਸਰਦਾਰ ਬਿਆਨ ਸਿੰਘ ਜੀ ਨੇ ਸਾਰੀ ਕਾਂਗਰਸ ਨੂੰ ਆਪਣਾ ਪਰਿਵਾਰ ਸਮਝਿਆ ਸੀ ਤੇ ਹੋਣਾਂ ਤੋਂ ਬਾਅਦ ਉਹਨਾਂ ਦਾ ਪੋਤਾ ਇਹੋ ਜਿਹਾ ਡਿਸੀਜਨ ਲੈ ਲੈਂਦਾ ਤਾਂ ਫਿਰ ਜਿਹੜਾ ਕਾਂਗਰਸ ਪਰਿਵਾਰ ਦੁਖੀ ਹੋਵੇਗਾ ਤੇ ਹੋਵੇਗਾ ਉਹਦੇ ਆਪ ਦੇ ਪਰਿਵਾਰ ਦਾ ਕੀ ਹਾਲ ਹੋਵੇਗਾ ਤੁਸੀਂ ਅੰਦਾਜ਼ਾ ਲਗਾ ਕੇ ਦੇਖੋ ਪਰ ਦੁਨੀਆ ਦੇਖਦੀ ਹੈ ਲੀਡਰ ਹਮੇਸ਼ਾ ਸੰਘਰਸ਼ ਚੋਂ ਨਿਕਲਦਾ ਉਤੇ ਆਣੇ ਦਾ ਜਿੱਥੋਂ ਕਿਸੇ ਵੀ ਹਲਕਾ ਇੰਚਾਰਜ ਨੇ ਟਿਕਟ ਲਈ ਮੰਗੀ ਰਾਦਰ ਉਹਦੇ ਲਈ ਕੰਮ ਕਰਦੇ ਸਾਰੇ ਰਲ ਕੇ ਤੇ ਫਿਰ ਵੀ ਇਹੋ ਜਿਹਾ ਡਿਸੀਜਨ ਲੈਣਾ ਬੜਾ ਮੰਦਪਕ ਹੈ ਮਿੱਤਰ ਤਾਂ ਰਹੇ ਕਿ ਮਿੱਤਰ ਤੇ ਰਿਸ਼ਤੇ ਥੋੜੀ ਟੁੱਟ ਜਾਂਦੇ ਆ ਪਰਿਵਾਰਾਚ ਜਿਹੜਾ ਬੰਦਾ ਅੱਧਾ ਘੰਟਾ ਪਹਿਲਾਂ ਤਾਂ ਹੀ ਕਾਂਗਰਸ ਲਈ ਔਰ ਸਾਰੇ ਵਰਕਰ ਉਹਦੇ ਲਈ ਕੈਂਪੇਨ ਕਰਦੇ ਹੋਣ ਜਦੋਂ ਇਹੋ ਜਿਹਾ ਡਿਸੀਜਨ ਲੈ ਲੈਂਦਾ ਤਾਂ ਇੱਕ ਵਾਰੀ ਸ਼ੌਕਿੰਗ ਤਾਂ ਜ਼ਰੂਰ ਹੈ ਸਾਰੇ ਵਰਕਰਾਂ ਨੂੰ ਵੀ ਲੱਗਦਾ ਹੈ ਸਾਨੂੰ ਵੀ ਲੱਗਦਾ ਹੈ ਸਾਰੇ ਇਹ ਮਹਿਸੂਸ ਕੀਤੇ ਆ ਵੀ ਸਾਡੇ ਨਾਲ ਕੋਈ ਧੋਖਾ ਹੋ ਗਿਆ ਠੱਗੇ ਠੱਗੇ ਜਿਹਾ ਮਹਿਸੂਸ ਕਰਦੇ ਆ ਉਹ ਜਿਹਾ ਕੱਲ ਮਹਿਸੂਸ ਕਰ ਰਹੇ ਸੀ ਪਰ ਘੰਟੇ ਦੋ ਘੰਟੇ ਬਾਅਦ ਜਦੋਂ ਸੋਚੀਦਾ ਹੈ ਵੀ ਚਲੋ ਇਹਨੇ ਆਪਣਾ کردار ਨਿਭਾ ਲਿਆ ਹੁਣ ਸਾਨੂੰ ਆਪਣਾ کردار ਨਿਭਾਣ ਦੀ ਵਾਰੀ ਹੈ ਤੇ ਉਹ ਸਾਰੇ ਵਰਕਰ ਪਪਾ ਭਾਰ ਵੀ ਨੇ ਅੱਜ ਸਮੇਂ ਤਾਂ ਮੈਂ ਮਿਲ ਰਿਹਾ ਉਹਨਾਂ ਨੂੰ ਉਹ ਇਸ ਗੱਲ ਦਾ ਕਹਿ ਰਿਹਾ ਵੀ ਇੱਕ ਵਾਰ ਸਬਕ ਜ਼ਰੂਰ ਦੇਣਾ ਜੀ ਤੁਸੀਂ ਡਿਸੀਜਨ ਲਾਓਰ ਜਲਦੀ ਕੈਂਡੀਡੇਟ ਦਿਓ ਤਾਂ ਕਿ ਅਸੀਂ ਦੱਸ ਸਕੀਏ ਕਾਂਗਰਸ ਇੱਥੇ ਕਿੰਨੀ ਇੱਕ ਮਜ਼ਬੂਤ ਹੈ ਕਿੰਨੀ ਨਹੀਂ ਕੋਈ ਕੋਈ ਇੰਡੀਵਿਜੂਅਲ ਕਰਕੇ ਕਾਂਗਰਸ ਨਹੀਂ ਖੜੀ ਕਾਂਗਰਸ ਕਰਕੇ ਇੰਡੀਵਿਜੂਅਲ ਖੜੇ ਸਰ ਲੱਗਦਾ ਕਿ ਜਿਸ ਪਰਿਵਾਰ ਤੋਂ ਆਉਂਦੇ ਸੀ ਇਸ ਕਰਕੇ ਜਿਆਦਾ ਜਿਹੜਾ ਮਲਾਲ ਕਿਤਨਾ ਕਿਤੇ ਕਿਉਂਕਿ ਕਾਂਗਰਸ ਨਹੀਂ ਹਾਂ ਉਸ ਪਰਿਵਾਰ ਨੂੰ ਜਿਆਦਾ ਮਲਾਲ ਹੈ ਕਿਉਂਕਿ ਸਰਦਾਰ ਬਿਆਨ ਸਿੰਘ ਜੀ ਨੇ ਸਾਰੀ ਕਾਂਗਰਸ ਨੂੰ ਆਪਣਾ ਪਰਿਵਾਰ ਸਮਝਿਆ ਸੀ ਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਪੋਤਾ ਇਹੋ ਜਿਹਾ ਡਿਸੀਜਨ ਲੈ ਲੈਂਦਾ ਤਾਂ ਫਿਰ ਜਿਹੜਾ ਕਾਂਗਰਸ ਪਰਿਵਾਰ ਦੁਖੀ ਹੋਵੇਗਾ ਤੇ ਹੋਵੇਗਾ ਉਹਦੇ ਆਪ ਦੇ ਪਰਵਾਰ ਦਾ ਕੀ ਹਾਲ ਹੋਵੇਗਾ ਤੁਸੀਂ ਅੰਦਾਜ਼ਾ ਲਗਾ ਕੇ ਦੇਖੋ ਅੱਜ ਸਰਦਾਰ ਤੇਜਪ੍ਰਕਾਸ਼ ਜੀ ਨੂੰ ਪੁੱਛੋ ਜਾਂ ਗੁਰਕੀਰਤ ਉਹਨਾਂ ਨੂੰ ਪੁੱਛੋ ਜਿਹੜੇ ਕੱਲ ਸਾਡੇ ਨਾਲ ਮੀਟਿੰਗ 'ਚ ਹਾਜ਼ਰ ਸਨ ਜਦੋਂ ਇਹ ਇਹ ਉਹਨਾਂ ਨੇ ਜੁਆਇਨਿੰਗ ਕੀਤੀ ਭਾਜਪੀ ਤੇ ਉਹਨਾਂ ਦੇ ਆਪ ਦਾ ਕੀ ਹਾਲ ਹੋਵੇਗਾ ਲੱਗਦਾ ਲੋਕਾਂ ਦਾ ਵੀ ਕਿਤੇ ਨਾ ਕਿਤੇ ਜਨਤਨ ਦਾ ਵੀ ਧੋਖਾ ਹੈ ਇਸ ਤਰ੍ਹਾਂ ਲਾਲ ਚੋ 5 ਸਾਲ ਲਗਾਤਾਰ ਚੁੜਿਆ ਉਹਨਾਂ ਨੂੰ ਤੇ ਇੱਕਦਮ ਮੌਕੇ ਤੇ ਜਾ ਕੇ ਇਹ ਜਿਹੜੀ ਅੱਜ ਚਲਦੀ ਪਈ ਹੈ ਨਾ ਰਾਜਨੀਤੀ 'ਚ ਇੱਕ ਨਿਗਾਰ ਆ ਗਿਆ ਵੀ ਇੱਧਰ ਉੱਧਰ ਆਪਰਚੂਨਿਸਟ ਹੋ ਗਏ ਇਹ ਮਤਲਬ ਸੰਘਰਸ਼ ਦੀ ਜਗ੍ਹਾ ਸਹੂਲियत ਦੀ ਲੜਾਈ ਹੋ ਗਈ ਅੱਜ ਜਦੋਂ ਪਾਰਟੀਆਂ ਸੰਘਰਸ਼ ਚ ਜਾਂਦੀਆਂ ਨੇ ਉਦੋਂ ਜਿਹੜੇ ਇਹੋ ਜਿਹੇ ਲੀਡਰ ਹੁੰਦੇ ਕਮਜ਼ੋਰ ਲੀਡਰ ਉਹਨਾਂ ਸਹੂਲियत ਵਾਲਾ ਰਾਹ ਲੱਭਦੇ ਆ ਵੀ ਇੱਧਰ ਜਿਹੜਾ ਸਹੂਲियत ਜ਼ਿਆਦਾ ਇੱਧਰ ਚਲੇ ਜਾਓ ਇੱਥੇ ਰਿਸੋਰਸਸ ਵੀ ਹੈਗੇ ਆ ਤੇ ਪਾਵਰ ਵੀ ਹੈਗੀ ਆ ਤੇ ਫੇਰ ਇਲੈਕਸ਼ਨ ਵੀ ਲੜ ਲਾਂਗੇ ਪਰ ਦੁਨੀਆ ਦੇਖਦੀ ਹੈ ਲੀਡਰ ਹਮੇਸ਼ਾ ਸੰਘਰਸ਼ ਚੋਂ ਨਿਕਲਦਾ ਹੈ ਸਰ ਟਿਕਟ ਕੱਟਣ ਦੀ ਵੀ ਕੋਈ ਗੱਲ ਚੱਲ ਰਹੀ ਸੀ ਕੋਈ ਟਿਕਟ ਕੱਟਣ ਦੀ ਕੱਲੇ ਦਾ ਨਾਮ ਗਿਆ ਕੋਈ ਕਿਸੇ ਨੇ ਮੰਗੀ ਨਹੀਂ ਇੱਕੋ ਇੱਕ ਕੈਂਡੀਡੇਟ ਲੁਧਿਆਣੇ ਦਾ ਜਿੱਥੋਂ ਕਿਸੇ ਵੀ ਹਲਕਾ ਇੰਚਾਰਜ ਨੇ ਟਿਕਟ ਨਹੀਂ ਮੰਗੀ ਰਾਦਰ ਉਹਦੇ ਲਈ ਕੰਮ ਕਰਦੇ ਸਾਰੇ ਰਲ ਕੇ ਤੇ ਫਿਰ ਵੀ ਇਹੋ ਜਿਹਾ ਡਿਸੀਜਨ ਲੈਣਾ ਬੜਾ ਮੰਦਪਗ ਹੈ ਸਰ ਆਰਟੀਕਲ ਲੈਵਲ ਤੋਂ ਉੱਪਰ ਉੱਠ ਕੇ ਜਿਹੜੇ ਇਹਨਾਂ ਤੁਹਾਡੀ ਪਰਸਨਲਿਟੀ ਵੀ ਕਾਫੀ ਮਿੱਤਰ ਤਸੀਲ ਕਾਫੀ ਨੇੜੇ ਸੀ ਮਿੱਤਰ ਤਾਂ ਰਹੇਗੀ ਸਾਹਿਬ ਮੇਤਰਤਾ ਰਹੇ ਕਿ ਮੇਤਰ ਤੇ ਰਿਸ਼ਤੇ ਥੋੜੀ ਟੁੱਟ ਜਾਂਦੇ ਆ ਇੱਕ ਪਰਿਵਾਰਾ ਚ ਦੋ ਦੋ ਪਿਓ ਪੁੱਤ ਭਾਈ ਭਾਈ ਦੀ ਆਈਡਿਓਲੋਜੀ ਅਲੱਗ-ਅਲੱਗ ਹੋ ਸਕਦੀ ਹੈ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ ਪਰ ਰਿਸ਼ਤੇ ਥੋੜੀ ਖਤਮ ਹੋ ਜਾਂਦੇ ਆ ਅਸੀਂ ਨਿਭਾਵਾਂਗੇ ਉਹਨਾਂ ਨੇ ਨਿਭਾਣਾ ਹੀ ਚਾਹ ਨਹੀਂ ਨਿਭਾਣੇ ਉਹਨਾਂ ਨੂੰ ਲੱਗਦਾ ਆਖਰੀ ਵਾਰ ਕਿਸੇ ਹੋਰ ਨੂੰ ਮੌਕਾ ਮਿਲੂਗਾ ਹੁਣ ਲੁਧਿਆਣੇ ਤੋਂ ਖਾਸ ਕਰਕੇ ਕਾਂਗਰਸ ਕੋਈ ਬਹੁਤ سارے ਸੀਨੀਅਰ ਲੀਡਰ ਵੀ ਹੈਗੇ ਨੇ ਹਾਂਜੀ ਹਾਂਜੀ ਬਿਲਕੁਲ ਜੋ ਸਾਡੀ ਸਟੇਟ ਹਾਈ ਕਮਾਂਡ ਔਰ ਸੈਂਟਰਲ ਹਾਈ ਕਮਾਂਡ ਡਿਸਟ੍ਰਿਕਟ ਯੂਨਿਟ ਨਾਲ ਗੱਲ ਕਰਕੇ ਜਿਹੜਾ ਕੈਂਡੀ ਜੋਸ਼ਵਰਨਲ ਕੈਂਪੇਨ ਕਰਦਾ ਤੁਹਾਡਾ ਨਾਮ ਵੀ ਜਿਹੜਾ ਰਿਕਰੂਟ ਕੀਤਾ ਜਾ ਰਿਹਾ ਹੈ ਮੈਨੂੰ ਨਹੀਂ ਪਤਾ ਹਲੇ ਤੱਕ ਕੁਝ ਵੀ ਨਹੀਂ ਹੈ ਇਹ ਸਭ ਕਿਆਸਰਾਈਆਂ ਨੇ ਜਦੋਂ ਕੋਈ ਵੀ ਡਿਸੀਜਨ ਹੋਏਗਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕੇ ਜੇਕਰ ਪਾਰਟੀ ਮੌਕਾ ਦਿੰਦੀ ਹੈ ਆਪਣੇ ਦੋਸਤ ਦੇ ਸਾਹਮਣੇ ਖੜਨਾ ਜਿਸ ਤਰ੍ਹਾਂ ਤੁਸੀਂ ਕਦੇ ਦੋਸਤਾਂ ਦੋਸਤੀ ਰਹੇਗਾ ਹਾਂਜੀ ਬਿਲਕੁਲ ਬਿਲਕੁਲ ਪੂਰੀ ਆਈਡੀਓਲੋਜੀ ਦੀ ਲੜਾਈ ਹੈ ਲੜਾਈ ਲੜਾਂਗੇ ਔਰ ਸਾਡਾ ਸਾਰਾ ਵਰਕਰ ਵਰਕਰ ਪੱਪਾ ਪਾਰ ਹੋ ਕੇ ਲੜੇਗਾ ਸਰ ਲਗਾਤਾਰ ਜਿਹੜੇ ਇੱਕ ਪਾਸੇ ਈਡੀ ਵੀ ਆ ਰੇਡਾ ਚੱਲ ਰਹੀਆਂ ਹੈਗੀਆਂ ਨੇ ਚੰਡੀਗੜ੍ਹ ਚ ਵੀੜ ਦੀ ਜਲੂਈ ਹੈ ਸਭ ਲੱਗਦਾ ਕਿਤਨਾ ਕਿਤੇ ਜੜੀ ਹੈ ਬੜਾ ਮੰਨ ਭਾਗਾ ਆ ਅਗਰ ਰਾਜਨੀਤੀ ਦੇ ਵਿੱਚ ਏਜੰਸੀਆਂ ਦਾ ਯੂਜ਼ ਜਾਂ ਮਿਸਯੂਜ਼ ਹੁੰਦਾ ਆ ਤੇ ਉਹ ਡੈਮੋਕ੍ਰੇਸੀ ਵਾਸਤੇ ਹੈਲਥੀ ਨਹੀਂ ਹੈ ਆਉਣ ਵਾਲੇ ਟਾਈਮ ਲਈ ਬਹੁਤ ਮਾੜਾ ਆ